ਰਾਮ ਚਾਬੀ ਮੇਰੀ ਜੇਬ ਨੂੰ ਚੱਲ ਜਾਏਗਾ।
ਤੇ ਡਾਕਟਰ ਸਾਹਿਬ।
ਲਿਆ।
ਚਲੋ ਜੀ।
ਇੱਕ ਮਿੰਟ।
ਇੱਥੇ ਕਰ ਲਈਏ ਨਾ, ਇਹਦੇ ਵਿੱਚ ਗਾਲਾਂ ਵੀਡੀਓ ਆ ਜੀ।
ਭਾਜੀ, ਆਹ ਫੜੋ ਤੁਸੀਂ, ਬਰਗਰ ਖਾਓ। ਪੈਸਿਆਂ ਦੀ ਗੱਲ ਫੇਰ
ਜੀ ਤੁਹਾਨੂੰ ਜੀ। ਬਰਗਰ ਤਿਆਰ ਕਰੋਗੇ ਨਾਲ?
ਹਾਂਜੀ, ਹਾਂਜੀ, ਜ਼ਰੂਰ, ਜ਼ਰੂਰ।
ਮਾੜਾ ਜਿਹਾ ਲਾ ਨਾ ਬਰਗਰ ਨੂੰ।
ਜਿਹੜਾ ਦੇਣਾ ਤੁਸੀਂ।
ਹਾਂਜੀ, ਹਾਂਜੀ, ਕੋਈ ਗੱਲ ਨਹੀਂ।
ਦੇਣਾ ਵੀ ਆ।
ਹਾਂਜੀ, ਹਾਂਜੀ। ਉਹ ਵੇਖੋ ਜੀ, ਚੋਕਲੇਟ ਵੀ ਦਵਾਂਗੇ ਬੱਚਿਆਂ ਨੂੰ।
ਸਤਨਾਮ ਵਾਲੇ।
ਇੱਕ ਮੈਂ ਬਰਗਰ ਦਾ ਬਣਾ ਦੇ, ਸ਼ਾਰਟ ਕਰ ਲਿਆ।
ਆਏ ਨਹੀਂ ਆ।
ਬਸ ਠੀਕ ਹੈ ਫਿਰ।
ਬਰਗਰ ਤਿਆਰ ਕਰੋ ਤੁਸੀਂ ਇੱਕ ਦਵਾ ਦਵਾ, ਇਹ ਸ਼ਾਰਟ ਕਰ ਲਈਏ ਨਿੱਕਾ ਜਿਹਾ। ਚਲੋ ਕਰਨੇ ਉਧਰ ਇੱਥੋਂ। ਹਾਂ, ਚੱਲ ਹਾਂ, ਠੀਕ, ਹੁਣ ਠੀਕ ਹੈ। ਬੱਚੇ ਨੂੰ ਫੜਾ ਹੀ ਦਿਓ, ਸ਼ਾਰਟ ਕਰ ਲੈਂਦੇ ਬਣਾਏ ਦਾ। ਇੱਕ ਬੱਚੇ ਨੂੰ ਲਿਆਓ।
ਹਾਂ, ਇੱਕੋ ਮਿੰਟ ਫੜਾਉਂਦੇ ਬੇਟਾ, ਇੱਧਰ ਆ।
ਵਿਵੇਕ, ਆ ਜਾ ਇੱਧਰ।
ਬਾਹਰ ਹੀ ਫੜਾ ਦਿੰਦੇ ਆ।
ਨਹੀਂ, ਨਹੀਂ, ਉੱਥੇ, ਉੱਥੇ ਸ਼ਾਰਟ ਅੰਦਰ।
ਬਾਹਰ ਲਿਆਉਂਦੇ ਆ।
ਨਹੀਂ, ਨਹੀਂ, ਕੋਈ ਬਾਅਦ ਚ ਕਰਾਂਗੇ ਸ਼ਾਰਟ ਆਪਾਂ। ਆ ਫੜਿਓ ਜਰਾ।
ਉੱਧਰ ਵੇਖ ਕੇ, ਉੱਧਰ।
ਇੱਕ ਮਿੰਟ, ਇੱਕ ਮਿੰਟ।
ਪਲੇਟ ਫੜਨੀ।
ਹੁਣ ਮੈਂ ਆਇਆ ਸ਼ਾਰਟ ਕਰਨਾ।
ਇੱਧਰ ਵੇਖ ਕੇ, ਇੱਧਰ ਵੇਖ ਕੇ। ਹਾਂ। ਠੀਕ ਹੈ ਜੀ, ਠੀਕ ਹੈ ਜੀ।
ਚੱਲ ਲਿਆਓ, ਇੱਕ ਉਹ ਬਰਗਰ ਲਿਆਓ, ਬਾਕੀ ਦੇਈਏ ਆਪਾਂ।
ਬਰਗਰ ਲਿਆਓ ਬਾਹਰ।
ਤੁਸੀਂ ਹੁਣ ਦੇ ਦਿਓ, ਇੱਕੋ ਦੇ ਸ਼ਾਰਟ ਆਪਾਂ ਕਰ ਲੈਣਾ।
ਫੜੀ ਸਿਮਰ ਭਾ।
ਚੱਲ ਆ ਜਾ ਓਏ।
ਲਿਆਓ, ਇੱਧਰ ਲਿਆਓ।
ਇਹ ਬੱਚਿਆਂ ਤੋਂ ਸ਼ੁਰੂ ਕਰਦੇ। ਆਓ ਬੱਚੇ ਇੱਧਰ।
ਆਹ ਫੜਾਓ ਨਾ।
ਆ ਜਾਓ, ਆ ਜਾਓ ਬੇਟਾ, ਇੱਧਰ ਆਓ ਬਾਹਰ। ਪਹਿਲਾਂ ਫਤਿਹ, ਸਾਰੇ ਇੱਧਰ ਆਓ, ਇੱਧਰ ਆਓ ਬੇਟਾ ਸਾਹਮਣੇ। ਚਲੋ।
ਸਾਰੇ ਇਕੱਠੇ ਹੋ ਜਾਓ।
ਚਲੋ। ਮਨਰਾਜਪ੍ਰੀਤ ਕੌਰ, ਪੂਰਾ ਬੋਲਣਾ।
ਮਨਰਾਜਪ੍ਰੀਤ ਕੌਰ।
ਕੀ ਸੁਣਾਓਗੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਛੋਟੇ ਸਾਹਿਬਜ਼ਾਦਿਆਂ ਦਾ ਨਾਮ ਤੇ
ਛੋਟੇ ਸਾਹਿਬਜ਼ਾਦਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ।
ਜਪਜੀ ਸਾਹਿਬ ਦਾ ਪਾਠ।
ਜਪਜੀ ਸਾਹਿਬ ਦਾ ਪਾਠ।
ਸੁਣਾਓ ਜਪਜੀ ਸਾਹਿਬ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੋਚਿਆ ਸੋਚਿਆ ਹੋਰਨੀ ਜੇ ਮੰਨਾ ਪੂਰੀਆ ਭਾਲ। ਸਹਸ ਸਹਸ ਦਾ ਲੱਖ ਹੋਵੇ ਨਾ ਇੱਕ ਨਾ ਚੱਲੇ ਨਾਲ। ਜਿਸ ਕਾਰ ਹੋਈ ਟੁਰੇ ਟੁੱਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਕਾਲ ਹੁਕਮ ਨਾ ਕਿਹਾ ਜਾਈ। ਹੁਕਮੀ ਹੋਵਨ ਨੀਚ ਹੁਕਮੀ ਦੁਖ ਸੁਖ ਪਾਈ। ਹੁਕਮ ਨਾ ਇਕ ਨਾ ਬਸੀ ਹੁਕਮੀ ਸਦਾ ਭਲਾਈ। ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੀ ਜੇ ਜੇ ਨਾ ਹੋਵੇ ਨਹੀਂ ਨਾ ਕੋਇ। ਗਾਵੇ ਕੋ ਦਾਨ ਹੋਵੇ ਕਿਸੇ ਦਾਨ ਦਾਨ ਨਿਸ਼ਾਨ।
ਗੁਣ ਬੁਰਾਈਆਂ ਚਾਰ।
ਚਲੋ, ਛੋਟੇ ਸਾਹਿਬ ਬਾਬਾ ਅਜੀਤ ਸਿੰਘ ਜੀ ਵਾਲਾ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ
ਹੱਥ ਥੱਲੇ ਕਰਕੇ। ਬਾਬਾ ਜੋਰਾਵਰ ਸਿੰਘ ਜੀ।
ਬਾਬਾ ਜੋਰਾਵਰ ਸਿੰਘ ਜੀ।
ਬਾਬਾ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਜੱਦਾ ਵਾਰੀ ਸਰ।
ਹਾਂ, ਬੋਲੋ ਵਾਰੀ ਵਾਰੀ।
ਬੇਟਾ, ਸ਼ੁਰੂ ਕਰੋ ਪਾਠ, ਜਪਜੀ ਸਾਹਿਬ ਦਾ ਪਾਠ ਜਿੰਨਾ ਹੁੰਦਾ ਓਨਾ ਸੁਣਾ ਦਿਓ। ਪਹਿਲੀ ਪੌੜੀ ਸੁਣਾ ਦਿਓ, ਚਾਰ ਸਾਹਿਬਜ਼ਾਦਿਆਂ ਦੇ ਨਾਮ ਤੇ ਪੰਜ ਪਿਆਰਿਆਂ ਦੇ ਨਾਮ ਤੇ 10 ਗੁਰੂ ਸਾਹਿਬਾਨ ਦੇ ਨਾਮ, ਠੀਕ ਹੈ? ਚਲੋ, ਉੱਚੀ ਉੱਚੀ ਸੁਣਾਓ।
ਏਕ ਓੰਕਾਰ ਸਤਿਨਾਮ ਕਰਤਾ ਮੂਰਤਿ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ।
ਚਾਰ ਸਾਹਿਬਜ਼ਾਦਿਆਂ ਦੇ ਨਾਮ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੇ ਪੰਜ ਪਿਆਰੇ ਸਾਹਿਬਾਂ ਦਾ ਨਾਮ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ
ਭਾਈ ਸਾਹਿਬ ਸਿੰਘ ਜੀ।
ਸਾਹਿਬ ਸਿੰਘ।
ਹਾਂ, 10 ਗੁਰੂ ਸਾਹਿਬਾਨਾਂ ਦੇ ਨਾਮ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ
ਅੰਗਦ। ਹਰ ਰਾਏ।
ਸ਼੍ਰੀ ਗੁਰੂ ਹਰ ਰਾਏ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਚਲੋ, ਫਤਿਹ ਬੁਲਾ ਦਿਓ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਪੌੜੀ ਦਾ ਪਾਠ ਸੁਣਾਓ ਜਪਜੀ ਸਾਹਿਬ ਜੀ ਦਾ, ਇੱਕ ਓੰਕਾਰ ਵਾਲਾ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੋਚੇ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਲਾਹਾਨਿ ਲਿਵ ਤਾਰ। ਭੁਖਿਆ ਭੁਖ ਨਾ ਉਤਰੀ, ਜੇ ਬੰਨਾ ਪੁਰੀਐ ਪਾਰ। ਸਹਸ ਸਿਆਣਪਾ ਲੱਖ ਹੋਏ, ਤਾਂ ਇਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਨਾਨਕ ਦੇਵ ਜਾਣੈ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਲੇਖੇ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ, ਏਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ, ਤਾ ਹਉਮੈ ਕਹੇ ਨ ਕੋਇ। ਗਾਵੈ ਕੋ ਤਾਣ, ਹੋਵੇ ਕਿਸੇ ਤਾਣ। ਗਾਵੇ ਕੋ ਗੁਣ ਵਡਿਆਈਆਂ ਚਾਰ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਕੇ, ਗਾਵੇ ਕੋ ਜੀਅ ਲੈ ਫਿਰਦੇ।
ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਆਦਰਾ ਦੂਰ, ਕਥਨਾ ਕਥੀ ਨ ਆਵੈ ਤੋਰ, ਕਥ ਕਥ ਕਥੀ ਕੋਟੀ ਕੋਟ ਕੋਟ, ਦਿੰਦਾ ਦੇ ਲੈਂਦੇ ਤੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੀ।
ਚਲੋ, ਚਾਰ ਸਾਹਿਬਜ਼ਾਦਿਆਂ ਦਾ ਨਾਮ ਬੇਟਾ।
ਚਾਰ ਸਾਹਿਬਜ਼ਾਦੇ ਆ। ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
ਹਾਂਜੀ, ਤੇ ਬਾਬਾ ਅਜੀਤ ਸਿੰਘ।
ਬਾਬਾ ਅਜੀਤ ਸਿੰਘ ਜੀ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਇੱਕ ਬਰਗਰ ਇੱਕ ਹੋਰ ਬਣਾ ਦੇਣਾ ਫੜਾਉਣ ਵਾਸਤੇ। ਆ ਵੀ ਦਿਓ। ਇਹ ਇੱਕ ਜੋੜ ਚ ਇਦਾਂ ਖਾ ਦਈਏ ਨਾ, ਇਹ ਫੜ ਲਓ ਬੇਟਾ ਇੱਕ ਮਿੰਟ। ਠੀਕ ਹੈ ਜੀ, ਫੜ ਕੇ ਰੱਖ ਦਿਓ। ਠੀਕ ਹੈ ਜੀ, ਬਾਕੀ
ਰਾਮ ਸਿੰਘ ਜੀ, ਕਿਹੜਾ ਉਪਰਾਲਾ ਕੀਤਾ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦੀ ਸ਼ਹਾਦਤ ਨੂੰ ਸਮਰਪਿਤ ਆਪਾਂ ਛੋਟਾ ਜਿਹਾ ਉਪਰਾਲਾ ਕੀਤਾ ਵਾ ਜੀ। ਜਿਹੜਾ ਵੀ ਬੱਚਾ 5 ਸਾਲ ਤੋਂ ਲੈ ਕੇ 10 ਸਾਲ ਦਾ ਬੱਚਾ ਇੱਥੇ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, 10 ਗੁਰੂ ਸਾਹਿਬਾਨਾਂ ਦੇ ਨਾਮ ਦੱਸਦਾ ਵਾ, ਆਪਾਂ ਉਹਨਾਂ ਨੂੰ ਇੱਕ ਬਰਗਰ ਜਾਂ ਨਿਊਡਲ ਦੀ ਪਲੇਟ ਫ੍ਰੀ ਦਿੱਤੀ ਜਾਏਗੀ, ਜਿਹਦੇ ਵਿੱਚ ਨਾਲ ਚਾਕਲੇਟ, ਟੌਫੀਆਂ ਵੀ ਬੱਚਿਆਂ ਵਾਸਤੇ ਰੱਖੀਆਂ ਵਾ, ਜੋ ਕਿ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਣ, ਇਹ ਜਿਹਦੇ ਨਾਲ ਕਿ ਸਿੱਖ ਇਤਿਹਾਸ ਦਾ ਜਾਣੂ ਕਰਵਾਇਆ ਜਾਵੇ। ਇਸ ਕਰਕੇ ਛੋਟਾ ਜਿਹਾ ਉਪਰਾਲਾ ਕੀਤਾ ਆਪਾਂ।
ਤੁਹਾਡੇ ਮਨ 'ਚ ਕਿਸ ਤਰ੍ਹਾਂ ਖਿਆਲ ਆਇਆ?
ਬਸ ਜੀ, ਕੁਝ ਵੀਡੀਓ ਦੇਖ ਕੇ ਅੱਜ ਕੱਲ੍ਹ ਪਤਾ ਚੱਲ ਰਿਹਾ ਵਾ ਜੀ, ਕੋਈ ਸਿੱਖ ਇਤਿਹਾਸ ਨਾਲ ਕੋਈ ਵੀ ਜਾਣੂ ਨਹੀਂ ਕਰਵਾ ਰਿਹਾ। ਆਪਣੀ ਸਿੱਖ ਇਤਿਹਾਸ ਦੇ ਵਿੱਚ ਅੱਜ ਕੱਲ੍ਹ ਫਤਿਹਗੜ੍ਹ ਸਾਹਿਬ ਦੇ ਵੀਡੀਓ ਚੱਲ ਰਹੀ ਆ, 99% ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਨਹੀਂ ਪਤਾ, ਕੋਈ ਵੀ ਨਾਮ ਪੁੱਛਿਆ ਜਾ ਰਿਹਾ ਵਾ, ਕੁਝ ਨਹੀਂ ਪਤਾ ਚੱਲ ਰਿਹਾ। ਇਸ ਕਰਕੇ ਮੈਂ ਤੇ ਮੇਰੇ ਦੋਸਤ ਨੇ ਇੱਕ ਛੋਟਾ ਜਿਹਾ ਉਪਰਾਲਾ ਸੋਚਿਆ ਵਾ, ਜਿਹਦੇ ਨਾਲ ਬੱਚਿਆਂ ਨੂੰ ਇੱਕ ਛੋਟਾ ਜਿਹਾ ਲਾਲਚ ਸੋਚ ਲਓ, ਲਾਲਚ ਦੇ ਕੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵਾ, ਜਿਹਦੇ ਨਾਲ ਬੱਚੇ ਸਿੱਖ ਇਤਿਹਾਸ ਨਾਲ ਜੁੜਨ। ਛੋਟੇ ਛੋਟੇ ਬੱਚੇ ਸਾਡੇ ਕੋਲ ਆਣ ਕੇ ਗੁਰੂ ਸਾਹਿਬਾਨਾਂ ਦੇ ਨਾਮ ਦੱਸ ਰਹੇ ਆ।
ਤੇ ਕੀ ਕੀ ਦਿੰਦੇ ਜੀ?
ਜੀ, ਇੱਕ ਬਰਗਰ ਜਾਂ ਨਿਊਡਲ ਦੀ ਪਲੇਟ ਬੱਚੇ ਤੇ ਡਿਪੈਂਡ ਆ ਜੀ, ਨਾਲ ਚਾਕਲੇਟ ਆ, ਲੋਲੀਪੌਪ ਵਗੈਰਾ ਬੱਚਿਆਂ ਦੇ ਰੱਖੇ ਹੋਏ ਆ ਜੀ। ਤਰੀਕ ਨੂੰ ਦਿਨ ਸ਼ਨੀਵਾਰ ਆਪਾਂ ਇੱਥੇ ਚੌਂਕ ਦੇ ਵਿੱਚ ਗਰਮ ਦੁੱਧ ਦਾ ਲੰਗਰ ਵੀ ਲਗਾ ਰਹੇ ਹਾਂ ਜੀ। ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਨਾਮ ਹੈ ਜੀ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਿਰਪਾ ਫਾਸਟ ਫੂਡ ਤੋਂ।
ਹਾਂਜੀ, ਹਾਂਜੀ, ਦੱਸੋ।
ਗੁਰੂ ਕਿਰਪਾ ਫਾਸਟ ਫੂਡ ਬਰਗਰਾਂ ਦੀ ਸ਼ਾਪ ਮੇਰੀ ਹੈ ਜੀ, ਊਧਮ ਸਿੰਘ ਚੌਂਕ ਤੋਂ। ਅਸੀਂ ਇੱਕ ਉਪਰਾਲਾ ਸ਼ੁਰੂ ਕੀਤਾ ਹੈ ਕਿ ਜਿਹੜੇ ਵੀ ਬੱਚੇ 5 ਤੋਂ 10 ਸਾਲ ਦੀ ਉਮਰ ਦੇ ਸਾਨੂੰ 10 ਗੁਰੂ ਸਾਹਿਬਾਨ ਦੇ ਨਾਮ, ਜਪਜੀ ਸਾਹਿਬ ਦੀਆਂ ਪੰਜ ਪੌੜੀਆਂ, ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸਣਗੇ, ਉਹਨਾਂ ਨੂੰ ਬਰਗਰ ਜਾਂ ਨਿਊਡਲ ਦੀ ਪਲੇਟ ਉਹਨਾਂ ਦੀ ਮਰਜ਼ੀ ਦੇ ਅਨੁਸਾਰ ਫ੍ਰੀ ਦਿੱਤੀ ਜਾਏਗੀ। ਨਾਲ ਚਾਕਲੇਟ ਤੇ ਨਾਲ ਲੋਲੀਪੌਪ ਵੀ ਦਿੱਤੇ ਜਾਣਗੇ।
ਇਹ ਕਿੱਦਣ ਦਾ ਉਪਰਾਲਾ ਚੱਲ ਰਿਹਾ?
ਕੱਲ ਤੋਂ ਸ਼ੁਰੂ ਕੀਤਾ ਹੈ ਤੇ ਹੁਣ ਇਹ ਲਗਾਤਾਰ ਚੱਲੇਗਾ ਜੀ ਇਹ ਉਪਰਾਲਾ।
ਕਿਸ ਤਰ੍ਹਾਂ ਖਿਆਲ ਆਇਆ ਦਿਮਾਗ 'ਚ?
ਅੱਜ ਕੱਲ ਦੀਆਂ ਵੀਡੀਓਜ਼ ਦੇਖ ਕੇ ਕਿ ਮੋਬਾਈਲ ਤੇ ਬੱਚੇ ਸ਼ਿਨਚੈਨ ਦੇਖ ਲਓ ਜਾਂ ਅੱਜ ਕੱਲ ਦੀਆਂ ਵੀਡੀਓਜ਼ ਗਲਤ ਮਲਤ ਜੋ ਮਰਜ਼ੀ ਦੇਖਦੇ ਆ, ਪਰ ਸਿੱਖ ਇਤਿਹਾਸ ਬਾਰੇ ਕੁਝ ਜਾਣਨਾ ਨਹੀਂ ਚਾਹੁੰਦੇ। ਤੇ ਸਾਡਾ ਇਹ ਉਪਰਾਲਾ ਹੈ ਕਿ ਬੱਚੇ ਸਿੱਖ ਇਤਿਹਾਸ ਬਾਰੇ ਪੂਰੀ ਤਰ੍ਹਾਂ ਜਾਣਨ, ਕਿਵੇਂ ਸਾਡੇ ਗੁਰੂ ਗੁਰੂ ਸਾਹਿਬਾਨ ਦੇ ਬੱਚਿਆਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਦਾ ਸਿੱਖ ਇਤਿਹਾਸ ਅਸੀਂ ਜਾਣਨ ਲਈ ਇਹ ਉਪਰਾਲਾ ਸ਼ੁਰੂ ਕੀਤਾ ਜੀ।
ਕਿੰਨੇ ਕੁ ਬੱਚੇ ਆ ਰਹੇ ਆ?
ਰੋਜ਼ ਤੋਂ 5 ਤੋਂ 10 ਬੱਚੇ ਆਣੇ ਸ਼ੁਰੂ ਹੋ ਰਹੇ ਆ। ਬਾਕੀ ਤੁਹਾਡੀ ਵੀਡੀਓ ਦੇਖ ਕੇ ਹੋਰ ਬੱਚੇ ਆਣਗੇ ਤੇ ਸਾਨੂੰ ਉਹਨਾਂ ਦੀ ਸੇਵਾ ਕਰਕੇ ਬਹੁਤ ਵਧੀਆ ਲੱਗੇਗਾ।